ਤਲਵ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸ ਦੇਣੀ ਹੈ ਵੀ ਸਵੇਰ 5:00 ਵਜੇ ਕਿਉਂਕਿ ਉਹ ਮੇਰੇ ਨੇੜੇ ਘਰ ਹੈ ਉਹ ਦੱਸ ਰਿਹਾ ਸੀ ਵੀ 5:00 ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ ਕਿ ਉਹਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ ਆ ਸਾਰਾ ਉੱਥੋਂ ਲੱਗਦਾ ਉਹ ਸੜਕ ਤੋਂ ਇਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ ਜੀ ਇਧਰ ਆਲੰਪਰ ਦੇ ਨਾਲ ਲੱਗ ਜਾਂਦਾ ਠੱਡਾ ਆ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਸਾਰਾ ਨੁਕਸਾਨ ਹੈ ਇੱਥੇ ਕਿੰਨੀ ਕਿੱਕੜ ਹੈ ਜੀ ਇਸ ਬੰਦ ਇੱਕੜ ਤਾਂ ਜੀ ਘੱਟੋ ਘੱਟ ਖੂ ਹੋ ਗਈ ਇਹ ਜੇ ਜ਼ਿਆਦਾ ਨਹੀਂ ਹੈਗਾ 30 40 ਕਿੱਲੇ 30 ਦੇ 30 ਕਿੱਲਾਂ ਦੇ ਗੇੜ ਫੇੜ ਹੋ ਸਕਦੀ ਹੈ ਕੋਹੜਾ ਦੀ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ ਨੁਕਸਾਨ ਕਿੰਨਾ ਕਹੇ ਕੀ ਲੱਗਦਾ ਵੀ ਤੁਹਾਨੂੰ ਰੁਕਸਾਨ ਨੁਕਸਾਨ ਹੈਗਾ ਜੀ ਇੱਥੇ ਇੱਕ ਗਰੀਬ ਆਦਮੀ ਹੈ ਜੀ ਅਜੈਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਹੈ ਉਹਦਾ ਨਾਮ ਹੈਗਾ ਗਰਮੇਲ ਸਿੰਘ ਪੁੱਤਰ ਜਿਮੇਰ ਸਿੰਘ ਰਮਦਾਸ ਸਿੰਘ ਦਾ ਵਿਚਾਰਾ ਬੰਦਾ ਗਰੀਬ ਆਦਮੀ ਹੈ ਦੁੱਖ ਹੁੰਦਾ ਸਾਡੇ ਸਿਸਟਮ ਤੇ ਦੁੱਖ ਹੁੰਦਾ ਹੈ ਨੀ ਉਹਦੇ ਨਾਲ ਕਿੰਨਾ ਕਿ ਨਰਮਾ ਉਹਦੇ ਵਿਚਾਰੇ ਦੇ ਘੱਟੋ ਘੱਟ 2 ਕਿਲੋ ਮਜੀਰੀ ਲਈ ਹੈ ਉਹਦੀ ਪਨੀਰੀ ਫਨਾਹ ਹੋਊਗੀ ਸਮਝ ਗਿਆ ਹੁਣ ਕੀ ਹੋਊਗਾ ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਗ ਜੰਮ ਗਈ ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ ਬੇਕਾਰ ਆ ਉਹ ਨਰਮਾ ਕਿੰਨਾ ਕਿ ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ ਠੀਕ ਹੈ ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ ਇਹ ਹੈਗਾ ਪ੍ਰੇਮ ਸਿੰਘ ਦਾ ਉਧਰ ਹੈਗਾ ਸੋਨੀ ਸਿੰਘ ਸਿੰਘ ਦਾ ਠੀਕ ਹੈ ਨਾ ਜੀ ਉਧਰ ਜਿਹੜਾ ਬੈਕ ਸਾਈਡ ਤੇ ਹੈ ਉਹ ਅੱਧਾ ਕਿਲਾ ਜਿਹੜਾ ਹੈਗਾ ਉਹ ਮੂੰਗੀ ਹੈ ਜੀ ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਜੀਤ ਸਿੰਘ ਦੀ ਉਹ ਡੇਢ ਕਿਲਾ ਉਹਨਾਂ ਨੇ ਜੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਜੀਤ ਸਿੰਘ ਨੇ ਇਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ ਤਿੰਨ ਏਕੜ ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੀ ਆਪਾਂ ਮੰਨੀਏ ਕਿੰਨੇ ਕੁ ਜਿਵੇਂ ਹੁਣ ਨਰਮਾ ਹੈ ਨਰਮਾ ਤਾਂ ਸਾਰਾ ਗਿਆ ਨਰਮਾ ਤਾਂ ਗਿਆ ਜੀ ਤਕਰੀਬਨ ਇਹ ਤਾਂ ਚਾਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ। ਜੀ। ਜੀਰੀ ਚ ਹੋ ਸਕਦਾ ਵੀ ਥੋੜਾ ਬਹੁਤਾ ਵੀ ਵਿਚਾਰ ਹੋ ਸਕਦਾ। ਅ ਥੋੜਾ ਬਹੁਤਾ ਵਿਚਾਰ ਹੋ ਸਕਦਾ। ਹਾਂ, ਇੰਨਾ ਨਹੀਂ ਕਿਉਂਕਿ ਹੁਣ ਪ੍ਰਸ਼ਾਸਨ 50% ਤਾਂ ਰਗੜੀ ਗਈ। ਪ੍ਰਸ਼ਾਸਨ ਲੱਗਿਆ ਹੋਇਆ ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ ਹੈ। ਹਾਂ। ਚਲੋ ਇਹ ਤਾਂ ਵਧੀਆ ਗੱਲ ਹੈ। ਥੋੜਾ ਬਹੁਤਾ ਚਲੋ ਗੌਰ ਹੋ ਗਈ। ਇਹ ਤਾਂ ਚੰਗੀ। ਦੂਜੀ ਗੱਲ ਨਹਿਰ ਜੀ ਦੀ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ। ਕਿਸ ਤਰ੍ਹਾਂ ਬਿਲਕੁਲ ਇਹ ਮੇਰੀ ਗੱਲ ਸੁਣੋ। ਇਹ ਜਦੋਂ ਸਫਾਈ ਹੁੰਦੀ ਹੈ। ਠੀਕ ਹੈ ਨਾ? ਉਹਦੇ ਦੇ ਕਿ ਨਹੀਂ ਪ੍ਰੋਪਰ ਧਿਆਨ ਨਹੀਂ ਹੁੰਦਾ ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ ਇਹ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਉਹ ਤਾਂ ਪ੍ਰੋਪਰ ਹੱਲ ਤਾਂ ਇਹੀ ਹੋਵੇ ਏਸੀਆ ਚੋਂ ਨਿਕਲ ਕੇ ਆਉਣ ਅਫਸਰ ਚੈੱਕ ਕਰਨ ਨੂੰ ਟਾਈਮ ਟੂ ਟਾਈਮ ਲੋਕਾਂ ਨੂੰ ਆ ਕੇ ਪੁੱਛਣ ਵੀ ਥੋੜੀ ਸਮੱਸਿਆ ਕੀ ਆ ਫਿਰ ਲੋਕ ਦੱਸਣਗੇ ਲੋਕਾਂ ਨੂੰ ਤਾਂ ਪਤਾ ਹੀ ਲੱਗਦਾ ਅਗਲਾ ਜਿਹੜਾ ਮਾਰ ਕੇ ਲੰਘ ਗਿਆ ਲੰਘੇ ਅਫਸਰ ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ ਕਿਸ ਤਰ੍ਹਾਂ ਨਹੀਂ ਮੰਗ ਕਰਦੇ ਹੋ ਮੈਂ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਬਿਲਕੁਲ ਮੰਗ ਕਰਦੇ ਆਂ ਅਸੀਂ ਕਿਉਂ ਨਾ ਹੱਲ ਹੋਵੇ ਇਹਦਾ ਇਹਦਾ ਹੱਲ ਦਾ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਹ ਨਾ ਬਿਲਕੁਲ ਥੋੜੇ ਜਿਹਾ ਉਰੋਂ ਤੋਂ ਟੁੱਟਿਆ ਇਹ ਮੇਰੇ ਖਿਆਲ ਆ ਕੋਈ 50 60 ਫੁੱਟ ਦੀ ਫਰਕ ਹੈ ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ ਤੇ ਏਦਾਂ ਆਲੰਪੁਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਗਿਆ ਵਿਚਾਲੇ ਬਹੁਤ ਨੁਕਸਾਨ ਆ ਜੀ ਪੰਜ ਪੰਜ ਸੱਤ ਗਲੇ ਜੀ ਰੀਤ ਲੱਗੇ ਉਹਦੇ ਬਾਕੀ ਨਰਮਾ ਵੀ ਆ ਉਹਦਾ ਵੀ ਨੁਕਸਾਨ ਇੱਧਰਲੇ ਪਾਸੇ ਜਾਂਦਾ ਪਾਣੀ ਆ ਇਹ ਆਲੰਪਰ ਵਾਲੇ ਸਾਈਡ ਤੇ ਕਿੰਨੇ ਕਿਲੇ ਟੋਟਲ ਇਹ ਟੋਟਲ ਹੁਣ 25-30 ਕਿਲੇ ਹੋਣੇ ਜਿਆਦਾ ਹੀ ਹੋਣੇ ਵੈਸੇ ਤੇ ਪ੍ਰਸ਼ਾਸਨ ਪਹੁੰਚਿਆ ਪ੍ਰਸ਼ਾਸਨ ਪਹੁੰਚਿਆ ਜੀ ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨੇ ਗੱਲਾ ਕੇ ਹੁਣ ਕੰਟਰੋਲ ਜੋ ਕਰਖੇ ਪਾਣੀ ਹੁਣ ਕਿੰਨੇ ਕਿ ਫੁੱਟ ਦਾ ਪਾੜ ਸੀ ਇਹ ਹੈਗਾ ਜੀ 25-30 ਫੁੱਟ ਦਾ ਪਾੜ ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂ ਹਾਂ ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਜਾਊਗੇ ਇਹ ਦੇਖਿਆ ਜਾਵੇ ਜਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ ਹਾਂ ਸੂਤੇ ਨੁਕਸਾਨ ਜੀ ਦੀ ਜੂਰੀ ਨੁਕਸਾਨ ਹੈ ਬੱਕੇ ਤਾਂ ਹ ਜਿਹੜਾ ਨਹਿਰ ਦਾ ਇਹ ਬ੍ਰੀਚ ਹੋਇਆ ਸਾਨੂੰ ਜਦੋਂ ਹੀ ਪਤਾ ਲੱਗਾ ਸਾਡੀਆਂ ਟੀਮਸ ਮਾਜੋ ਡੀਸਾ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਹਦਾਇਤ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਆ ਸਾਡੇ ਐਕਸ਼ਨ ਸਾਹਿਬ ਇਰੀਗੇਸ਼ਨ ਉਹਨਾਂ ਦਾ ਸਟਾਫ ਲੇਬਰ ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ ਮੇਰੇ ਪਟਵਾਰੀ ਕਾਨਗੋ ਸਾਰੇ ਅਸੀਂ ਇੱਥੇ ਮੌਜੂਦ ਆ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚੱਕੰਨਾ ਚਾਕ ਚੋਬੰਦ ਆ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਆ ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਇਹ ਵੀ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ ਕਿੰਨਾ ਕਿ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ ਤੁਸੀਂ ਖੇਤਾਂ ਦਾ ਪਾਣੀ ਜਿਹੜਾ ਹੈਗਾ ਇਹ ਤਾਂ ਕੋਈ ਲਾਸ ਨਹੀਂ ਆ ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਆ ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ ਹਜੇ ਕੋਈ ਐਸੀ ਕੋਈ ਜਾਨੀਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏ ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਆ ਜਾਂ ਜੀਰੀ ਦੀ ਲੱਗੀ ਨਹੀਂ ਜੀਰੀ ਦਾ ਹੈ ਜੀ ਸੰਭਾਵਨਾ